ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ S M Z News. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਗੱਲਬਾਤ ਕਿਸਾਨੀ ਮੁੱਦੇ ਨੂੰ ਲੈ ਕੇ ਰਹੇਗੀ। ਸਾਡੇ ਨਾਲ ਮੌਜੂਦ ਨੇ ਵਰਿੰਦਰ ਜੀ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਧੰਨਵਾਦ ਜੀ ਆਰਤੀ ਜੀ।
ਵਰਿੰਦਰ ਜੀ, ਕਿਸਾਨੀ ਸੰਘਰਸ਼ ਦੇ ਬਾਰੇ ਜੇ ਗੱਲਬਾਤ ਕਰੀਏ ਤਾਂ ਜਿੱਥੇ ਕਿ ਕਿਸਾਨੀ ਸੰਘਰਸ਼ ਨੂੰ ਅੱਗੇ ਵਧਾਉਂਦੇ ਹੋਏ ਅੱਜ ਬੀਬੀਆਂ ਵੱਲੋਂ ਕੌਮਾਂਤਰੀ ਦਿਹਾੜੇ ਤੇ ਕਿਸਾਨੀ ਮੋਰਚੇ ਦੀ ਜਿਹੜੀ ਕਮਾਨ ਸੰਭਾਲੀ ਗਈ ਹੈ, ਹੁਣ ਜਾਪਦਾ ਇਹ ਹੈ ਕਿ ਇਹ ਸੰਘਰਸ਼ ਜਿਹੜਾ ਹੈ ਉਹ ਹੋਰ ਦੁੱਗਣਾ ਹੁੰਦਾ ਜਾ ਰਿਹਾ, ਵੱਧਦਾ ਜਾ ਰਿਹਾ ਹੋਰ।
ਦੇਖੋ ਜੀ, ਅੱਜ ਤੁਹਾਡਾ ਦਿਹਾੜਾ ਹੈ, ਬੀਬੀਆਂ ਦਾ ਦਿਹਾੜਾ ਹੈ ਕੌਮਾਂਤਰੀ ਪੱਧਰ ਦਾ।
ਜੀ ਬਿਲਕੁਲ, ਹਾਂਜੀ
ਤੇ ਜੇ ਆਪਾਂ ਬੀਬੀਆਂ ਦੀ ਗੱਲ ਕਰੀਏ ਤੇ ਪੂਰੇ ਆਲਮੀ ਪੱਧਰ ਤੇ ਬੀਬੀਆਂ ਨੇ ਕਿਹੜਾ ਖੇਤਰ ਹੈ ਜਿਹੜਾ ਨਹੀਂ ਸੰਭਾਲਿਆ?
ਜੀ।
ਜਹਾਜ਼ਾਂ ਦੀਆਂ ਪਾਇਲਟ ਬਣੀਆਂ ਹੋਈਆਂ ਨੇ, ਵੱਡੇ ਵੱਡੇ ਜਹਾਜ਼ ਉਡਾਉਂਦੀਆਂ ਪਈਆਂ ਬੀਬੀ ਬੀਬੀਆਂ, ਤੇ ਡਾਕਟਰਾਂ ਨੇ, ਇੰਜੀਨੀਅਰ ਨੇ, ਚੰਦਰਮਾ ਤੇ ਪਹੁੰਚ ਗਈਆਂ ਨੇ, ਹੈ ਨਾ?
ਜੀ ਜੀ ਬਿਲਕੁਲ।
ਤੇ ਬੀਬੀਆਂ ਜਿਹੜੀਆਂ ਨੇ ਉਹ ਪੂਰੀ ਤਰੀਕੇ ਦੇ ਨਾਲ ਹਰ ਉਹ ਕੰਮ ਕਰ ਸਕਦੀਆਂ ਨੇ ਜੋ ਬੰਦੇ ਕਰ ਸਕਦੇ ਨੇ।
ਜੀ।
ਤੇ ਅੱਜ ਬੀਬੀਆਂ ਦਾ ਜਿਹੜਾ ਦਿਹਾੜਾ ਹੈ, ਉਹ ਤੁਸੀਂ ਦੇਖੋ ਕਿ ਅੱਜ ਜਿਹੜੀ ਕਮਾਨ ਹੈ ਇਸ ਕਿਸਾਨੀ ਸੰਘਰਸ਼ ਦੀ, ਅੱਜ ਦੇ ਦਿਨ ਤੇ ਬੀਬੀਆਂ ਨੇ ਸੰਭਾਲੀ ਹੋਈ ਹੈ, ਬੜੇ ਵਧੀਆ ਤਰੀਕੇ ਨਾਲ ਸੰਭਾਲੀ ਹੋਈ ਹੈ। ਦਿੱਲੀ ਦੀਆਂ ਬਰੂਹਾਂ ਦੇ ਉੱਤੇ, ਮੋਰਚਿਆਂ ਦੇ ਉੱਤੇ ਬੀਬੀਆਂ ਅੱਜ ਪੂਰੀ ਤਰੀਕੇ ਨਾਲ ਕਮਾਲ ਕਮਾਨ ਸੰਭਾਲ ਕੇ ਸੰਘਰਸ਼ ਕਰ ਰਹੀਆਂ ਨੇ।
ਜੀ ਬਿਲਕੁਲ।
ਤੇ ਦੇਖੋ ਦੂਜੇ ਪਾਸੇ ਜੋ ਹਾਲਾਤ ਚੱਲ ਰਹੇ ਨੇ ਕਿਸਾਨੀ ਅੰਦੋਲਨ ਦੇ, ਇਹ ਸਰਕਾਰ ਜਿਹੜੀ ਹੈ ਉਹ ਅਜੇ ਵੀ ਜਿਹੜੀ ਆ ਚੁੱਪ ਬੈਠੀ ਹੈ, ਕੰਨਾਂ 'ਚ ਰੂੰ ਪਾ ਕੇ ਬੈਠੀ ਹੈ। ਮੋਦੀ ਸਾਹਿਬ ਜਿਹੜੇ ਕਹਿ ਰਹੇ ਸੀਗੇ ਵੀ ਇੱਕ ਫੋਨ ਕਾਲ ਦੀ ਦੂਰੀ ਹੈ, ਤੇ ਉਹ ਮੈਂ ਖਿਆਲ ਇਸ ਗੱਲ ਆਖੀ ਨੂੰ ਵੀ ਕਈ ਦਿਨ ਹੋ ਗਏ ਨੇ, ਤੇ ਜਿਹੜਾ ਸੌ ਤੋਂ ਵੱਧ ਦਿਨ ਹੋ ਗਏ ਨੇ ਅੱਜ ਕਿਸਾਨਾਂ ਦੇ ਸੰਘਰਸ਼ ਨੂੰ, ਪਰ ਜਿਹੜੀ ਸਰਕਾਰ ਹੈ ਉਹ ਚੁੱਪ ਕਰਕੇ ਮੀਸਣੀ ਜਿਹੀ ਬਣ ਕੇ ਬੈਠੀ ਹੈ।
ਜੀ ਬਿਲਕੁਲ। ਟਿੱਕਰੀ ਬਾਰਡਰ ਤੇ ਦੇਖੀ ਜਾਏ ਤੇ ਪਹਿਲਾਂ ਵੀ ਕਈ ਕਿਸਾਨ ਸ਼ਹੀਦ ਹੋਏ ਨੇ ਤੇ ਹੁਣ ਵੀ ਇੱਕ ਹੋਰ ਕਿਸਾਨ ਸ਼ਹੀਦ ਹੋ ਗਿਆ ਹੈ। ਮਤਲਬ ਸਰਕਾਰ ਨੂੰ ਕੁਝ ਨਜ਼ਰ ਹੀ ਨਹੀਂ ਆ ਰਿਹਾ।
ਜੀ।
ਜਿਵੇਂ ਤੁਸੀਂ ਵੀ ਆਖ ਰਹੇ ਹੋ ਕਿ ਸਰਕਾਰ ਕੰਨਾਂ 'ਚ ਰੂੰ ਪਾ ਕੇ ਬੈਠੀ ਹੈ, ਤਾਂ ਮਤਲਬ ਕੀ ਸਰਕਾਰ ਨੇ ਵਾਕਈ ਕੰਨਾਂ 'ਚ ਰੂੰ ਪਾ ਲਿਆ, ਉਹਨਾਂ ਨੂੰ ਕੋਈ ਫਰਕ ਹੀ ਨਹੀਂ ਪੈਂਦਾ ਪਿਆ ਇਹਨਾਂ ਚੀਜ਼ਾਂ ਨਾਲ?
ਹੂੰ ਦੇਖੋ, ਕੱਲ੍ਹ ਟਿਕਰੀ ਬਾਰਡਰ ਦੇ ਉੱਤੇ ਕਿਸਾਨ ਨੇ ਸੁਸਾਈਡ ਨੋਟ ਵੀ ਦੱਸ ਛੱਡਿਆ, ਉਹਦੇ 'ਚ ਦੱਸਿਆ ਕਿ ਵੀ ਖੇਤੀ ਕਾਨੂੰਨਾਂ ਨੂੰ ਰੱਦ ਨਾ ਹੋਣ ਕਾਰਨ ਉਹ ਸੁਸਾਈਡ ਕਰ ਰਿਹਾ, ਖੁਦਕੁਸ਼ੀ ਕਰ ਰਿਹਾ।
ਜੀ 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 ਬਿਲਕੁਲ ਜੀ।
ਇਹ ਕਿਸਾਨਾਂ ਦੀਆਂ ਖੁਦਕੁਸ਼ੀਆਂ ਜਿਹੜੀਆਂ ਨੇ ਇਹ ਵੱਧਦੀਆਂ ਜਾ ਰਹੀਆਂ ਨੇ।
ਜੀ
ਕੋਈ ਇਹ ਨਹੀਂ ਵੀ ਅੱਜ ਹੀ ਕਰ ਰਹੇ, ਅੱਜ ਤੇ ਚਲੋ ਕਿਸਾਨ ਟਿਕਰੀ ਬਾਰਡਰ ਤੇ ਇਹ ਖੇਤੀ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਉਸਨੇ ਖੁਦਕੁਸ਼ੀ ਕੀਤੀ ਹੈ। ਤੁਸੀਂ ਪਹਿਲਾਂ ਦੇਖ ਲਓ ਕਿ ਕਿਸਾਨ ਕਰਜ਼ੇ ਤੋਂ ਦੁਖੀ ਹੋ ਕੇ ਜਾਂ ਹੋਰ ਜਿਹੜੀਆਂ ਉਹਨੂੰ ਪਰੇਸ਼ਾਨੀਆਂ ਆਉਂਦੀਆਂ ਨੇ ਉਹਨਾਂ ਤੋਂ ਦੁਖੀ ਹੋ ਕੇ ਜਿਹੜਾ ਉਹ ਖੁਦਕੁਸ਼ੀਆਂ ਕਰ ਰਹੇ ਨੇ।
ਜੀ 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 ਬਿਲਕੁਲ।
ਸੋ ਇਹ ਜਿਹੜੀਆਂ ਚੀਜ਼ਾਂ ਨੇ ਨਾ, ਇਹ ਬਹੁਤ ਹੀ ਜ਼ਿਆਦਾ ਮੈਂ ਸਮਝਦਾ ਕਿ ਮੰਦਭਾਗੀਆਂ ਨੇ ਸਾਡੇ ਮੁਲਕ ਦੇ ਵਿੱਚ, ਜਿਸ ਤਰੀਕੇ ਦੇ ਨਾਲ ਇਹ ਸਭ ਚੀਜ਼ਾਂ ਹੋ ਰਹੀਆਂ ਨੇ।
ਜੀ ਜੀ
ਹੁਣ ਆਹ ਦੇਖ ਲਓ ਕਿ ਜਿਸ ਤਰੀਕੇ ਦੇ ਨਾਲ ਕਈ ਜਥੇਬੰਦੀਆਂ ਇਸ ਕਿਸਾਨੀ ਸੰਘਰਸ਼ ਦੇ ਵਿੱਚ ਜੁੜੀਆਂ ਹੋਈਆਂ ਨੇ, ਕਿਸਾਨਾਂ ਦੇ ਨਾਲ ਜੁੜੀਆਂ ਹੋਈਆਂ, ਕਿਸਾਨੀ ਜਥੇਬੰਦੀਆਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੀਆਂ ਨੇ। ਉੱਥੇ ਹੀ ਦਸ ਮਾਰਚ ਤੋਂ ਪੰਜਾਬ ਦੀ ਜਿਹੜੀ ਆੜ੍ਹਤੀ ਐਸੋਸੀਏਸ਼ਨ ਹੈ, ਉਹਨਾਂ ਨੇ ਵੀ ਕਿਹਾ ਕਿ ਦਸ ਮਾਰਚ ਤੋਂ ਅਸੀਂ ਜਿਹੜੀ ਅਨਾਜ ਮੰਡੀਆਂ ਨੇ ਪੰਜਾਬ ਦੀਆਂ ਅਣਮਿੱਥੇ ਸਮੇਂ ਦੇ ਲਈ ਉਹ ਬੰਦ ਕਰਨ ਜਾ ਰਹੇ ਹਾਂ।
ਜੀ ਜੀ ਬਿਲਕੁਲ।
ਤੇ ਇਹਨਾਂ ਦੇ ਜੋ ਪ੍ਰਧਾਨ ਹੈ ਰਵਿੰਦਰ ਸਿੰਘ ਚੀਮਾ, ਉਹਨਾਂ ਨੇ ਆਖਿਆ ਕਿ ਕਿਸਾਨੀ ਸੰਘਰਸ਼ ਵਿੱਚ ਆੜ੍ਹਤੀਆਂ ਦੀ ਜਿਹੜੀ ਸ਼ਮੂਲੀਅਤ ਹੈ, ਉਹਦੇ ਕਰਕੇ ਜਿੱਥੇ ਮਰਕਜ਼ੀ ਹਕੂਮਤ ਵੱਲੋਂ ਫਸਲਾਂ ਦੀ ਅਦਾਇਗੀ ਤੇ ਜ਼ਮੀਨ ਦੀਆਂ ਜਮ੍ਹਾਂ ਜਮ੍ਹਾਂਬੰਦੀਆਂ ਲੈ ਕੇ ਖਰੀਦ ਦਾ ਜਿਹੜਾ ਫਰਮਾਨ ਕੀਤਾ ਗਿਆ, ਤੇ ਉੱਥੇ ਹੀ ਸੂਬੇ ਦੀ ਜਿਹੜੀ ਹਕੂਮਤ ਹੈ ਉਹਨੇ ਵੀ ਮਰਕਜ਼ੀ ਹਕੂਮਤ ਦੇ ਇਸ ਫੈਸਲੇ ਤੇ ਮੋਹਰ ਲਾਉਂਦਿਆਂ ਤੇ ਉਹਨਾਂ ਦੀ ਹਮਾਇਤ ਕੀਤੀ ਹੈ।
ਜੀ ਜੀ ਜੀ
ਤੇ ਜਿਹਦੇ ਕਰਕੇ ਤੁਸੀਂ ਉਹਨਾਂ ਨੇ ਕਿਹਾ ਕਿ ਤਿੰਨ ਜਿਹੜੇ ਸੀਜ਼ਨਾਂ ਦੇ ਵਿੱਚ ਆੜ੍ਹਤ ਦੀ ਜਿਹੜੀ ਅੰਦਾਜ਼ਨ ਡੇਢ ਸੌ ਕਰੋੜ ਦੀ ਜਿਹੜੀ ਆੜ੍ਹਤ ਦੀ ਰਕਮ ਹੈ, ਤੇ ਇਹਦੇ ਨਾਲ ਹੀ ਜਿਹੜੀ ਮਜ਼ਦੂਰੀ ਦੀ ਰਕਮ ਹੈ ਪੰਜਾਹ ਕਰੋੜ, ਇਹ ਜਿਹੜੀ ਹੈ ਹਲੇ ਤੱਕ ਸਰਕਾਰ ਨੇ ਦਿੱਤੀ ਨਹੀਂ, ਰੁਕੀ ਹੋਈ ਹੈ ਸਰਕਾਰ ਨੇ, ਸੂਬਾ ਸਰਕਾਰ ਨੇ।
ਜੀ ਬਿਲਕੁਲ ਜੀ।
ਤੇ ਜਦੋਂ ਵੀ ਸੂਬਾ ਇੱਥੇ ਆੜ੍ਹਤੀ ਐਸੋਸੀਏਸ਼ਨ ਦੇ ਬੰਦੇ ਖੁਰਾਕ ਮੰਤਰੀ ਕੋਲ ਜਾਂਦੇ ਨੇ ਤੇ ਖੁਰਾਕ ਮੰਤਰੀ ਸਾਡੇ ਉਹ ਬੇਇੱਜ਼ਤੀ ਕਰਕੇ ਬਾਹਰ ਕੱਢ ਦਿੰਦੇ ਨੇ ਉਹਨਾਂ ਨੂੰ, ਜੀਲ ਜਲੀਲ ਕਰਦੇ ਨੇ।
ਜੀ ਬਿਲਕੁਲ ਜੀ ਜੀ
ਇਹ ਤੇ ਸਾਡੀ ਹੈ ਨਾ। ਤੇ ਕਿਤੇ ਨਾ ਕਿਤੇ ਦੇਖਿਆ ਜਾਵੇ ਵੀ ਇਹਨਾਂ ਜਥੀਆਂ ਬੰਦੀਆਂ ਜਥੇਬੰਦੀਆਂ ਵੱਲੋਂ ਜਾਂ ਕਿਸਾਨਾਂ ਵੱਲੋਂ ਸੂਬਾ ਸਰਕਾਰ ਦੀ ਵੀ ਜਿਹੜੀ ਆ ਮੁਖਾਲਫਤ ਹੌਲੀ ਹੌਲੀ ਸ਼ੁਰੂ ਹੋ ਗਈ ਹੈ।
ਜੀ ਬਿਲਕੁਲ
ਤੁਸੀਂ ਬਜਟ ਦੇ ਵਿੱਚ ਵੀ ਜਿਸ ਤਰੀਕੇ ਨਾਲ ਅੱਜ ਬਜਟ ਆਇਆ ਹੈਗਾ, ਉਹਦੇ ਵਿੱਚ ਵੀ ਤੁਸੀਂ ਦੇਖੋ ਕਿ ਲੁਭਾਉਣ ਦੀ ਕੋਸ਼ਿਸ਼ ਕੀਤੀ ਗਈ ਹੈ ਲੋਕਾਂ ਨੂੰ, ਜਨਤਾ ਨੂੰ।
ਜੀ ਜੀ
ਅੱਜ ਆਖਰੀ ਬਜਟ ਹੈ ਇਸ ਜਿਹੜੀ ਸੂਬੇ ਦੀ ਸਰਕਾਰ ਦਾ ਜਿਹੜਾ ਕਾਰਜਕਾਲ ਹੈ ਉਹਦਾ।
ਬਿਲਕੁਲ ਜੀ ਹਾਂਜੀ।
ਤੇ ਉਹ ਮੈਂ ਸਮਝਦਾ ਕਿ ਸਰਕਾਰਾਂ ਨੂੰ, ਜਿੱਦਾਂ ਤੁਸੀਂ ਕਿਹਾ ਕਿ ਸਰਕਾਰਾਂ ਨੂੰ ਕੋਈ ਵੀ ਕੋਈ ਫਿਕਰ ਨਹੀਂ ਹੈਗਾ, ਕਿਸੇ ਵੀ ਤਰੀਕੇ ਦਾ ਫਿਕਰ ਨਹੀਂ।
ਜੀ ਬਿਲਕੁਲ
ਦੂਜੇ ਪਾਸੇ ਜਿੱਦਾਂ ਆਪਾਂ ਗੱਲ ਕੀਤੀ ਹੈ, ਕਿਸਾਨ ਆਤਮ ਹੱਤਿਆਵਾਂ ਕਰ ਰਹੇ ਨੇ, ਉੱਥੇ ਕਿੰਨੇ ਕਿਸਾਨ ਜਿਹੜੇ ਇਸ ਸੰਘਰਸ਼ ਦੀ ਭੇਂਟ ਚੜ੍ਹ ਚੁੱਕੇ ਨੇ।
ਜੀ ਬਿਲਕੁਲ
ਤੇ ਉੱਥੇ ਖਰੂਦ ਵੀ ਕਈ ਜਿਹੜੇ ਗੈਰ ਜ਼ਿੰਮੇਦਾਰ ਲੋਕ ਨੇ ਜਾਂ ਸ਼ਰਾਰਤੀ ਲੋਕ ਨੇ, ਉਹ ਖਰੂਦ ਵੀ ਉੱਥੇ ਪਾ ਰਹੇ ਨੇ।
ਜੀ
ਆ ਲੰਘੇ ਦਿਨੀ ਵੀ, ਬੀਤੇ ਰਾਤੀ ਵੀ ਜੋ ਪਤਾ ਲੱਗਿਆ ਕਿ ਉੱਥੇ ਸਿੰਘੂ ਬਾਰਡਰ ਦੇ ਉੱਤੇ ਗੋਲੀਆਂ ਚੱਲੀਆਂ ਨੇ। ਲੰਘੇ ਦਿਨੀ ਲੰਗਰ ਲੱਗਾ ਹੋਇਆ ਸੀ ਸਿੰਘੂ ਬਾਰਡਰ ਦੇ ਉੱਤੇ, ਤੇ ਉੱਥੇ ਹਰਮੀਤ ਸਿੰਘ ਕਾਦੀਆਂ ਜਿਹੜੇ ਕਿਸਾਨ ਆਗੂ ਨੇ, ਉਹਨਾਂ ਦਾ ਕਾਫਲਾ ਉੱਥੇ ਰੁਕਿਆ ਹੋਇਆ ਸੀ ਤੇ ਔਰ ਲੰਗਰ ਲੱਗਿਆ ਸੀ, ਤੇ ਪਾਣੀ ਪੀਣ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੈ ਤੇ ਉਹ ਮਤਲਬ ਕੁਛ ਜਿਹੜੇ ਲੋਕ ਸੀਗੇ ਪੰਜਾਬ ਦੇ ਦੱਸੇ ਜਾ ਰਹੇ ਨੇ, ਕਹਿੰਦੇ ਪੰਜਾਬ ਦੀ ਚਿੱਟੇ ਰੰਗ ਦੀ ਆਡੀ ਗੱਡੀ ਸੀਗੀ ਤੇ ਉਹਦੇ ਚੋਂ ਨਿਕਲ ਕੇ ਦੋ ਜਣਿਆਂ ਨੇ, ਪੰਜਾਬੀ ਸੀਗੇ ਕਹਿੰਦੇ ਚੰਡੀਗੜ੍ਹ ਦੇ, ਉਹਨਾਂ ਨੇ ਗੋਲੀਆਂ ਚਲਾਈਆਂ ਨੇ, ਬਹਿਸਬਾਜ਼ੀ ਹੋਈ ਹੈ ਉੱਥੇ।
ਜੀ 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 ਜੀ
ਤੇ ਉਹ ਕੋਈ ਪਾਣੀ ਪੀਂਦੇ ਹੋਏ ਕੋਈ ਗਾਲੀ ਗਲੋਚ ਕਰ ਰਹੇ ਸੀ ਤੇ ਕਾਫਲੇ ਜਿਹੜੇ ਹਰਮੀਤ ਸਿੰਘ ਕਾਦੀਆਂ ਦੇ ਕਾਫਲੇ ਵਾਲੇ ਬੰਦੇ ਸੀਗੇ, ਉਹਨਾਂ ਨੇ ਕਿਹਾ ਭਾਈ ਗਾਲੀ ਗਲੋਚ ਨਾ ਕਰੋ।
ਜੀ ਹਾਂਜੀ
ਉਹ ਉਹਨੂੰ ਕਰਕੇ ਉਹਦੇ ਕਰਕੇ ਥੋੜ੍ਹੀ ਜਿਹੀ ਤੂੰ ਤੂੰ ਮੈਂ ਮੈਂ ਹੋ ਗਈ ਉੱਥੇ ਤੇ ਗੋਲੀਆਂ ਚਲਾਈ।
ਬਿਲਕੁਲ
ਖੈਰ ਪੁਲਿਸ ਜਿਹੜੀ ਹੈ ਉਹ ਇਹ ਚੀਜ਼ ਨੂੰ ਮਤਲਬ ਜਾਂਚ ਕਰ ਰਹੀ ਹੈ, ਪਰ ਗੱਲ ਤੇ ਬੜੀ ਮੰਦਭਾਗੀ ਹੈ ਵੀ ਇਹੋ ਜਿਹੇ ਮਾਹੌਲ ਦੇ ਵਿੱਚ ਤੁਸੀਂ ਪਿਸਤੌਲਾਂ ਲੈ ਕੇ ਕੁਛ ਲੋਕ ਪਤਾ ਨਹੀਂ ਕੌਣ ਨੇ, ਕਿੱਥੋਂ ਦੇ ਨੇ, ਕੀ ਨੇ, ਦੱਸ ਤੇ ਰਹੇ ਨੇ ਪੰਜਾਬ ਦੇ, ਪਰ ਹੋ ਸਕਦਾ ਕਿਸ ਤਰੀਕੇ ਨਾਲ ਕੀ ਉਹਨਾਂ ਦੀ ਮਨਸ਼ਾ ਹੈ ਕਿ ਉਹਨਾਂ ਨੇ ਇਹ ਸਭ ਚੀਜ਼ਾਂ ਕੀਤੀਆਂ।
ਜੀ ਜੀ
ਪੁਲਿਸ ਇਸ ਚੀਜ਼ ਦੀ ਜਿਹੜੀ ਹੈ ਜਾਂਚ ਕਰ ਰਹੀ ਹੈ। ਤੇ ਮਤਲਬ ਜਿਸ ਤਰੀਕੇ ਨਾਲ ਮੈਂ ਦੱਸਿਆ ਕਿ ਦਸ ਮਾਰਚ ਤੋਂ ਜਿਹੜੀਆਂ ਅਨਾਜ ਮੰਡੀਆਂ ਬੰਦ ਦਾ ਸੱਦਾ ਦਿੱਤਾ ਅਣਮਿੱਥੇ ਸਮੇਂ ਦੇ ਲਈ, ਤੇ ਹੁਣ
ਜੀ
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਵੱਲੋਂ ਵੀ ਜਿਹੜਾ ਹੈ ਕਿ ਗਿਆਰਾਂ ਮਾਰਚ ਤੋਂ ਅਗਲੇ ਏਜੰਡੇ ਤੇ ਅਗਲੇ ਪ੍ਰੋਗਰਾਮ ਦੀ ਗੱਲ ਆਖੀ ਗਈ ਹੈ ਵੀ ਗਿਆਰਾਂ ਮਾਰਚ ਤੋਂ ਜਿਹੜੇ ਅਗਲੇ ਪ੍ਰੋਗਰਾਮ ਜਿਹੜੇ ਆ ਉਹ ਮਿੱਥੇ ਜਾਣਗੇ।
ਜੀ ਜੀ
ਸੋ ਗੱਲ ਇਹ ਹੈ ਕਿ ਜਿਹੜਾ ਕਿਸਾਨੀ ਸੰਘਰਸ਼ ਹੈ ਦਿਨ ਪ੍ਰਤੀ ਦਿਨ ਹੋਰ ਅੱਗੇ ਤੋਂ ਅੱਗੇ ਕਈ ਗੁਣਾ ਵੱਧਦਾ ਜਾ ਰਿਹਾ ਹੈ ਤੇ ਸਰਕਾਰਾਂ ਜਿਹੜੀਆਂ ਹੈਗੀਆਂ ਇਸ ਵੇਲੇ, ਜੋ ਸੂਬੇ ਦੀ ਸਰਕਾਰ ਵੀ ਹੈਗੀ ਹੈ, ਉਹ ਵੀ ਤੁਸੀਂ ਦੇਖ ਲਓ ਕਿ ਉਹ ਗੁੰਗਲੂਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ ਵੀ ਮਤਲਬ ਸਭ ਤੇ ਸਭ ਜਿਹੜੇ ਹੈਗੇ ਆ ਉਹ ਸਿਰਫ ਆਪਣੀ ਸਿਆਸਤ ਦੇਖ ਰਹੇ ਨੇ ਤੇ ਕਿਸਾਨ ਵਿਚਾਰੇ ਲੱਗੇ ਹੋਏ ਨੇ।
ਜੀ ਜੀ
ਹੁਣ ਗਰਮੀ ਦੀ ਰੁੱਤ ਆ ਗਈ ਹੈ ਤੇ ਇਸ ਰੁੱਤ 'ਤੇ ਵੀ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਜ਼ਬਰ ਝੱਲਣਾ, ਉੱਥੇ ਕਿਸ ਢੰਗ ਨਾਲ ਸੰਘਰਸ਼ ਕਰਨਾ ਹੈ।
ਜੀ ਬਿਲਕੁਲ
ਆਂਦੇ ਮੈਂ ਆਪਾਂ ਪਹਿਲਾਂ ਵੀ ਗੱਲ ਕੀਤੀ ਕਿ ਕਹਿਰਾਂ ਦੀ ਗਰਮੀ ਜਿਹੜੀ ਇਸ ਵੇਲੇ ਪੈ ਇਸ ਸਾਲ ਪੈਣੀ ਹੈ ਤੇ ਹਾਲਾਤ ਜਿਹੜੇ ਨੇ ਉਹ ਬੜੇ ਔਖੇ ਨੇ, ਨਾਜ਼ੁਕ ਨੇ, ਪਰ ਕਿਸਾਨ ਡਟੇ ਹੋਏ ਨੇ ਤੇ ਇਹੀ ਆਸ ਹੈ ਕਿ ਕਿਸਾਨਾਂ ਦਾ ਸੰਘਰਸ਼ ਹੈ ਜਿਹੜਾ ਉਹ ਇੱਕ ਦਿਨ ਵਾਕਈ ਜ਼ਰੂਰ ਰੰਗ ਲਿਆਵੇਗਾ।
ਜੀ ਬਿਲਕੁਲ ਜੀ ਹਾਂਜੀ ਚਲੋ, ਉਮੀਦਾਂ ਤਾਂ ਇਹੀ ਨੇ ਕਿ ਕਿਸਾਨ ਅੰਦੋਲਨ ਜਿਹੜਾ ਹੈ ਇਹ ਜਿੱਤ ਹਾਸਲ ਕਰੇ, ਸਰਕਾਰ ਕਾਲੇ ਕਾਨੂੰਨਾਂ ਨੂੰ ਰੱਦ ਕਰ ਦੇ।
ਜੀ ਜੀ
ਇਸ ਦੇ ਨਾਲ ਹੀ ਚਰਚਾ ਦਾ ਵਿਸ਼ਾ ਨੂੰ ਮੈਂ ਵਿਰਾਮ ਦਿੰਦੀ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਤੇ ਜਿਸ ਤਰ੍ਹਾਂ ਕਿ ਅੱਜ ਮਹਿਲਾ ਦਿਵਸ ਦੇ ਮੌਕੇ ਤੇ ਕਾਫੀ ਸਾਰੀ ਮਹਿਲਾਵਾਂ ਦੇ ਵੱਲੋਂ ਸਿੰਘੂ ਬਾਰਡਰ ਤੇ ਜਾ ਕੇ ਕਿਸਾਨੀ ਮੋਰਚੇ ਦੀ ਕਮਾਨ ਸੰਭਾਲੀ ਗਈ ਹੈ। ਜਾਪਦਾ ਇਹੀ ਹੈ ਕਿ ਆਖਿਰ ਹਰ ਹਾਲਤ ਦੇ ਵਿੱਚ ਕਿਸਾਨੀ ਅੰਦੋਲਨ ਜਿੱਤ ਹੀ ਹਾਸਲ ਕਰੇਗੀ, ਜਿਸ ਤਰ੍ਹਾਂ ਇਹਨਾਂ ਦੇ ਹੌਸਲੇ ਬੁਲੰਦ ਹੁੰਦੇ ਨਜ਼ਰ ਆ ਰਹੇ ਨੇ। ਇਸੇ ਤਰ੍ਹਾਂ ਹੀ ਕੱਲ ਫਿਰ ਹਾਜ਼ਰ ਹੋਵਾਂਗੇ ਚਰਚਾ ਦਾ ਵਿਸ਼ਾ ਪ੍ਰੋਗਰਾਮ ਨੂੰ ਲੈ ਕੇ। ਤੁਸੀਂ ਦੇਖਦੇ ਰਹੋ S M Z news.